ਹਲਕਾ GURUHARSAHAI ਦੇ ਪਿੰਡ ਨਿਊ ਰਾਣਾ ਪੰਜਗਰਾਈਂ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਉਸ ਘਰ ਦੇ ਵਿੱਚ ਮੌਜੂਦ ਆ। ਇੱਕ ਘਰ ਨਹੀਂ ਹੈ, ਚਾਰ ਘਰਾਂ ਦੇ ਵਿੱਚ ਭੰਨ ਤੋੜ ਹੋਈ ਆ। ਜਿਹੜੇ ਸ਼ਰਾਰਤੀ ਅਨਸਰ ਇਸ ਘਰਾਂ ਦੇ ਵਿੱਚ ਪਹੁੰਚੇ ਆ, 150 ਤੋਂ 200 ਲੋਕ ਦੱਸੇ ਜਾ ਰਹੇ ਆ ਪਰਿਵਾਰਕ ਮੈਂਬਰਾਂ ਦੇ ਅਨੁਸਾਰ, ਪਰ ਜਿੰਨੇ ਲੋਕ ਵੀ ਆਏ ਆ ਉਹਨਾਂ ਨੇ ਚਾਰ ਘਰਾਂ ਦੇ ਵਿੱਚ ਇੰਨੀ ਭੰਨ ਤੋੜ ਕੀਤੀ ਆ, ਕੋਈ ਵੀ ਚੀਜ਼ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਨਹੀਂ ਛੱਡੀ, ਚਾਹੇ ਉਹ ਤੰਦੂਰ ਹੈ ਰੋਟੀਆਂ ਪਕਾਉਣ ਵਾਲਾ, ਚਾਹੇ ਬਾਥਰੂਮ ਦੀਆਂ ਸ਼ੀਟਾਂ ਨੇ, ਏਸੀ ਹੈ, ਮੋਟਰਸਾਈਕਲ ਨੇ, ਕਾਰਾਂ ਨੇ, ਹਰੇਕ ਚੀਜ਼ ਦੀ ਭੰਨ ਤੋੜ ਕੀਤੀ ਗਈ ਆ। ਮੋਟਰਸਾਈਕਲ ਸਾਹਮਣੇ ਖੜਾ ਤੁਹਾਨੂੰ ਦਿਖਾ ਦਿੰਦੇ ਆ। ਇੱਕ ਮੋਟਰਸਾਈਕਲ ਨਹੀਂ ਆ, ਕਈ ਮੋਟਰਸਾਈਕਲ ਜਿਹੜੇ ਪਰਿਵਾਰ ਦੇ ਇੱਥੇ ਖੜੇ ਨੇ, ਟਰੈਕਟਰ ਤੱਕ, ਕਾਰਾਂ ਤੱਕ ਭੰਨ ਦਿੱਤੀਆਂ ਨੇ। ਤੇ ਘਰ ਦਾ ਜਿਹੜਾ ਨੁਕਸਾਨ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੂਰਾ ਨੁਕਸਾਨ ਜਿਹੜਾ ਹੈ ਘਰ ਦਾ ਕੀਤਾ ਗਿਆ। ਤੇ ਇਸੇ ਘਰ ਦੇ ਵਿੱਚ ਪੂਰੀ ਗੁੰਡਾਗਰਦੀ ਹੋਈ ਹੈ, ਚਾਰਾਂ ਘਰਾਂ ਦੇ ਵਿੱਚ ਹੋਈ, ਪਰ ਇਸ ਘਰ ਦੇ ਵਿੱਚ ਕਿਉਂ ਮੌਜੂਦ ਹੈਗੇ ਆ? ਕਿਉਂਕਿ ਇਸੇ ਘਰ ਦੇ ਵਿੱਚ ਫਾਇਰਿੰਗ ਵੀ ਹੋਈ ਹੈ, 12 ਬੋਰ ਦਾ ਫਾਇਰ ਮਾਰਿਆ ਗਿਆ। ਇਹ ਉਹ ਕਮਰਾ ਹੈ ਜਿਸ ਕਮਰੇ ਤੋਂ ਅੰਦਰ ਪਰਿਵਾਰਕ ਮੈਂਬਰ ਅੰਦਰ ਲੁਕ ਜਾਂਦੇ ਆ। ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਤੇ ਫਾਇਰਿੰਗ ਹੋਈ ਹੈ, ਫਾਇਰ ਵੱਜਿਆ, ਇੱਧਰ ਫਾਇਰ ਵੱਜਿਆ, ਦੂਜੇ ਪਾਸੇ ਫਾਇਰ ਨਿਕਲਿਆ। ਤੇ ਖੋਲ ਜਿਹੜੇ ਆ ਉਹ ਵੀ ਇਹਨਾਂ ਨੇ ਇੱਥੇ ਮੌਜੂਦ ਹੈਗੇ ਆ ਖੋਲ ਇਹਨਾਂ ਕੋਲ। ਤੇ ਮੌਕੇ ਤੇ ਦੇਖ ਸਕਦੇ ਹੋ ਸ਼ਰੇ ਵੱਜੇ ਹੋਏ, ਸ਼ਰੇ ਵੱਜੇ ਤੁਹਾਨੂੰ ਦਿਖਾਈ ਦੇ ਰਹੇ ਤਸਵੀਰ ਦੇ ਵਿੱਚ। ਇਹ ਸ਼ਰੇ ਉਸ ਖੋਲ ਦੇ ਨੇ, 12 ਬੋਰ ਦੇ ਨੇ। ਤੇ ਹਾਲਾਤ ਦੇਖਦੇ ਹੋ ਘਰ ਦੇ, ਇਸ ਘਰ ਦੇ ਵੀ ਸ਼ੀਸ਼ੇ ਤੋੜੇ ਗਏ, ਨਾਲ ਦੇ ਘਰ ਦੇ ਵੀ ਤੋੜੇ ਗਏ। ਚਾਰ ਪਰਿਵਾਰ, ਚਾਰ ਘਰ ਹਨ, ਚਾਰੇ ਭਰਾ ਨੇ, ਚਾਰੇ ਭਰਾਵਾਂ ਦੇ ਘਰਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ ਤੇ ਕੀਤਾ ਗਿਆ। ਪਰਿਵਾਰਕ ਮੈਂਬਰ ਇੱਥੇ ਦੱਸਦੇ ਇਹ ਵੀ ਦਿਖਾਈ ਦਿੱਤੇ ਕਿ ਜੇਕਰ BSF ਵਾਲੇ ਆ ਕੇ ਸਾਨੂੰ ਬਚਾਉਂਦੇ ਨਾ ਤਾਂ ਸਾਡਾ ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਸ ਘਰ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਲਓ ਕਿਸ ਤਰੀਕੇ ਤੋੜ ਭੰਨ ਆ ਵੀ ਮੋਟਰਸਾਈਕਲ ਤੋੜਿਆ ਪਿਆ, ਹਰੇਕ ਚੀਜ਼ ਟੁੱਟੀ ਹੋਈ ਤੁਹਾਨੂੰ ਇੱਥੇ ਦਿਖਾਈ ਦੇ ਰਹੀ ਹੈ ਤਸਵੀਰਾਂ ਦੇ ਵਿੱਚ। ਇਹ ਨਿਊ ਰਾਣਾ ਪੰਜਗਰਾਈਂ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਸਵੇਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਇਸੇ ਘਰ ਦੀ। ਇਹ ਉਹੀ ਮਕਾਨ ਹੈ ਜਿਹੜੀ ਵੀਡੀਓ ਤੁਸੀਂ ਪਹਿਲਾਂ ਸਕਰੀਨ ਤੇ ਦੇਖੀ ਹੈ ਹੁੰਦੀ ਹੈ। ਉਸ ਤੋਂ ਬਾਅਦ ਜਦ ਟੀਮ ਸਾਡੀ ਇੱਥੇ ਪਹੁੰਚਦੀ ਹੈਗੀ ਆ, ਮੌਕੇ ਤੇ DSP GURUHARSAHAI ਵੀ ਪਹੁੰਚਿਆ। ਇਹ ਗੱਡੀ ਦਾ ਤੁਸੀਂ ਦੇਖ ਸਕਦੇ ਹੋ, ਪੂਰੀ ਗੱਡੀ ਦਾ ਨੁਕਸਾਨ ਜਿਹੜਾ ਹੈ ਉਹ ਕਰ ਦਿੱਤਾ ਗਿਆ। ਸ਼ੀਸ਼ਿਆਂ ਤੱਕ ਗੱਡੀ ਨੂੰ ਤੋੜ ਭੰਨ ਜਿਹੜੀ ਹੈ, ਇੰਡੀਕਾ ਗੱਡੀ ਹੈ ਤੇ ਪੂਰੀ ਗੱਡੀ ਤੋੜੀ ਹੋਈ ਹੈ, ਸ਼ੀਸ਼ੇ ਤੱਕ ਤੋੜੇ ਹੋਏ ਆ। ਇੱਕ ਘਰ ਇਹ ਆ, ਇੱਕ ਇਹ ਆ, ਟਰੈਕਟਰ ਤੱਕ ਵੀ ਭੰਨ ਦਿੱਤੇ ਆ। ਉਸ ਤੋਂ ਇਲਾਵਾ ਦੂਸਰੇ ਭਰਾ ਦਾ ਘਰ ਵੀ ਸਾਹਮਣੇ ਹੈ, ਪਰ ਇੱਥੇ ਹਾਲਾਤ ਤੁਸੀਂ ਦੇਖ ਲਓ ਕਿੰਨੀ ਵੱਡੇ ਪੱਧਰ ਤੇ ਗੁੰਡਾਗਰਦੀ ਕੀਤੀ ਗਈ ਹੈ, ਕਿੰਨੇ ਲੋਕ ਆਏ ਹੋਣਗੇ, ਕਿਸ ਤਰੀਕੇ ਤੇਜ਼ ਹਥਿਆਰਾਂ ਦੇ ਨਾਲ ਇਹ ਵਾਰ ਕੀਤੇ ਗਏ ਨੇ। ਆ ਬੰਪਰ ਤੋਂ ਤੁਸੀਂ ਦੇਖ ਸਕਦੇ ਹੋ, ਬੋਰਨਟ ਜਿਹੜਾ ਹੈ ਤਲਵਾਰਾਂ ਨਾਲ ਵੱਢਿਆ ਹੋਇਆ ਦਿਖਾਈ ਦੇ ਰਿਹਾ, ਕਿਸੇ ਤਿੱਖੇ ਹਥਿਆਰ ਦੇ ਨਾਲ ਵੱਢਿਆ ਦਿਖਾਈ ਦੇ ਰਿਹਾ। ਤੇ ਪੂਰੇ ਘਰ ਦਾ ਮਾਹੌਲ, ਇੱਕ ਘਰ ਨਹੀਂ ਚਾਰਾਂ ਘਰਾਂ ਦਾ ਮਾਹੌਲ ਇਹੀ ਹੈ। ਏਸੀ ਤੱਕ ਇਹਨਾਂ ਦੇ ਜਿਹੜੇ ਆ ਉਹ ਉਤਾਰ ਕੇ ਲੈ ਗਏ ਤੇ ਪੂਰੇ ਘਰ ਦੀ ਜਿਹੜੀ ਆ ਭੰਨ ਤੋੜ ਕਰ ਦਿੱਤੀ ਹੈ। ਇੱਟਾਂ ਰੋੜੇ, ਇੱਟਾਂ ਰੋੜੇ। ਗੇਟ ਦਾ ਤੁਸੀਂ ਹਸ਼ਰ ਦੇਖ ਲਓ, ਗੇਟ ਜਦੋਂ ਇਹਨਾਂ ਨੇ ਗੇਟ ਲਾ ਕੇ ਘਰ ਦੇ ਵਿੱਚ ਮੌਜੂਦ ਸਨ ਤਾਂ ਗੇਟ ਨੂੰ ਕਿਸ ਤਰੀਕੇ ਭੰਨਿਆ ਗਿਆ। ਮੈਂ ਤੁਹਾਨੂੰ ਗੇਟ ਦਿਖਾਇਆ, ਮੇਨ ਗੇਟ ਟੁੱਟਿਆ ਹੋਇਆ ਹੈ। ਉਸੇ ਤਰ੍ਹਾਂ ਇਸ ਘਰ ਦੇ ਸ਼ੀਸ਼ੇ ਤੁਸੀਂ ਦੇਖ ਸਕਦੇ ਹੋ, ਪੂਰਾ ਜਿਹੜਾ ਹੈ ਗੁੰਡਾਗਰਦੀ ਦਾ ਨਾਚ ਹੋਇਆ। ਪੂਰੇ ਘਰ ਦੇ ਸ਼ੀਸ਼ੇ ਤੋੜੇ ਗਏ, ਜਾਲੀਆਂ ਤੱਕ ਜਿਹੜੀਆਂ ਉਹ ਵੱਢ ਦਿੱਤੀਆਂ ਗਈਆਂ ਤੇ ਹਰ ਪਾਸੇ ਕੱਚ ਖਿਲਰਿਆ ਹੋਇਆ ਹੀ ਦਿਖਾਈ ਦੇ ਰਿਹਾ। ਘਰ ਦੇ ਚਾਰ ਚੁਫੇਰੇ ਪੂਰਾ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ, ਏਸੀ ਤੱਕ ਜਿਹੜੇ ਆ ਉਹ ਤੋੜ ਦਿੱਤੇ ਗਏ। ਹੋਰ ਕਾਫੀ ਸਮਾਨ ਜਿਹੜਾ ਖਿਲਾਰ ਦਿੱਤਾ ਗਿਆ, ਪੂਰੇ ਘਰ ਨੂੰ ਚਕਨਾਚੂਰ ਜਿਹੜਾ ਉਹ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ। ਨਿਊ ਰਾਣਾ ਪੰਜਗਰਾਈਂ ਤੋਂ ਸਰਦਾਰ ਗੁਰਦੀਪ ਸਿੰਘ ਹੋਰਾਂ ਦਾ ਘਰ ਹੈ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਹੈਗੇ ਆ, ਉਹਨਾਂ ਦਾ ਇਹ ਘਰ ਹੈਗਾ। ਅਕਾਲੀ ਆਗੂ ਰਹੇ ਨੇ, ਪਿਛਲੇ ਦਿਨਾਂ ਦੇ ਵਿੱਚ ਫੌਤ ਹੋ ਜਾਂਦੇ ਆ, ਪਰ ਇਸ ਘਰ ਦੇ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਲਓ, ਪੂਰੇ ਹਾਲਾਤ ਕੀ ਨੇ। ਬਾਥਰੂਮ ਦੇ ਤੋਂ ਇਲਾਵਾ ਰਸੋਈ ਦੇ ਵਿੱਚ ਵਾਟਰ ਜਿਹੜੇ ਹੈਗੇ ਸੀ ਪਾਣੀ ਵਾਲੇ ਆਰਓ, ਉਹ ਵੀ ਤੋੜ ਦਿੱਤੇ ਗਏ। ਕੋਈ ਵੀ ਚੀਜ਼, ਫਰਿੱਜ, ਆਰਓ, ਏਸੀ, ਕਮਰੇ, ਅਲਮਾਰੀਆਂ, ਹਰੇਕ ਚੀਜ਼ ਘਰ ਦੇ ਵਿੱਚ ਗੁੰਡਾਗਰਦੀ। ਇੱਕ ਘਰ ਦੇ ਵਿੱਚ ਨਹੀਂ, ਚਾਰ ਘਰਾਂ ਦੇ ਵਿੱਚ ਇਹ ਹਾਲਾਤ ਬਣਾ ਤੇ ਸਾਰੇ ਪਾਸੇ ਭੰਨ ਤੋੜ, ਭੰਨ ਤੋੜ ਹੀ ਦਿਖਾਈ ਦਿੱਤੀ। ਦੂਜੇ ਪਾਸੇ ਗੱਲ ਕਰਦੇ ਹਾਂ, ਬਾਰਡਰ ਪੱਟੀ ਦਾ ਪਿੰਡ ਹੈ, ਬਿਲਕੁਲ ਸਰਹੱਦ ਦੇ ਲਾਗੇ ਹੈਗਾ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਹੜਾ ਇਹਨਾਂ ਨੇ ਗੁੰਡਾਗਰਦੀ ਦਾ ਨਾਚ ਦੇਖਿਆ, ਇੱਕ ਕਮਰੇ ਦੇ ਵਿੱਚ ਲੁੱਕ ਕੇ ਆਪਦੀ ਜਾਨ ਬਚਾਉਂਦੇ ਆ ਪਰਿਵਾਰਕ ਮੈਂਬਰ। ਘਰ ਦੇ ਵਿੱਚ ਏਸੀ ਤੱਕ ਜਿਹੜੇ ਆ ਉਹ ਤੋੜ ਦਿੱਤੇ ਗਏ। ਪਰਿਵਾਰ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੈਗਾ। ਪੂਰਾ ਮਾਮਲਾ ਕੀ ਹੈਗਾ, ਇਸ ਪੂਰੇ ਮਾਮਲੇ ਤੇ ਜਾਣੂ ਕਰਵਾਉਂਦੇ ਹੈਗੇ ਆ, ਗੱਲਬਾਤ ਕਰਦੇ ਆ ਪਰਿਵਾਰਕ ਮੈਂਬਰਾਂ ਨਾਲ। ਮੌਕੇ ਤੇ ਡੀਐਸਪੀ ਅਤੁਲ ਸੋਨੀ ਹੋਰੀ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਪੂਰਾ ਮਾਮਲੇ ਨਾਲ ਇਸ ਪੂਰੀ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ।
ਕੀ ਕਹਿਣਾ ਚਾਹੋਗੇ ਅੱਜ ਜੋ ਭੰਨ ਤੋੜ ਹੋਈ?
ਕੀ ਕਹਿਣਾ ਚਾਹੁੰਦੇ ਵੀ ਸਾਨੂੰ ਤਾਂ ਮਾਰ ਗਏ, ਅੰਦਰ ਵੜ ਗਏ, ਬੂਹੇ ਲਾ ਲਏ ਨੇ, ਲੁੱਕ ਗਏ ਬੱਚੇ। ਏਡੇ ਕੁ ਪੋਤਰਾ ਹੈ, ਉਹ ਵੀ ਮੰਜੇ ਥੱਲੇ ਲੁਕਾਇਆ, ਮਸਾਂ ਬਚਾਇਆ ਹੈ। ਇਹ ਅੰਦਰ ਵੜਦੇ ਹੀ ਇਹ ਮੋਰ ਜਿਹੜਾ ਆਂਦਾ ਕਰਨ ਸਿੰਘ, ਅੰਦਰ ਵੜ ਚਲੀਏ ਅਖੇ। ਇਹ ਮੰਗਲ ਸਿੰਘ ਆਇਆ ਹੈ, ਉਹਨੇ ਉਹ ਮਾਰੀ ਕੁਹਾੜੀ ਟਰੈਕਟਰ ਨੂੰ ਤੇ ਮੇਰੇ ਮਨੇ ਭੱਜਾ, ਮੈਨੂੰ ਗਾਲਾਂ ਕੱਢੀ, ਅਸੀਂ ਤੈਨੂੰ ਇਹੀ ਕੀਤਾ ਆਖੇ, ਤੇ ਅਸੀਂ ਚੁੱਪ ਕਰ ਗਏ, ਅਸੀਂ ਕੁੰਡੀ ਲਾ ਲਈਏ। ਤੇ ਫਿਰ ਮੈਨੂੰ ਪਤਾ ਚੱਲਾ ਵੀ ਮੇਰੇ ਮੁੰਡੇ ਨੂੰ ਖਿੱਚ ਕੇ ਬਲਜਿੰਦਰ ਸਿੰਘ ਨੂੰ ਲੈ ਗਏ, ਮੈਂ ਭੱਜੀ ਆਂ ਪਿੱਛੇ। ਗੋਲੀ ਮਾਰਦੇ ਸੀ ਤੇ ਇਹਨੂੰ ਮਾਰਿਆ ਨੇ, ਕੁੱਟਿਆ ਨੇ, ਫੋਨ ਵੀ ਤੋੜਤਾ ਨੇ। ਤੇ ਗਦਾਰੋ ਬੀਬੀ ਕਹਿੰਦੀ ਤੇ ਉਹਦੀ ਕੁੜੀ ਕਹਿੰਦੀ, ਵੀਰੋ ਬਾਈ, ਵੀ ਇਹਨੂੰ ਮਾਰ ਕੇ ਆਉਣਾ ਜੇ ਬਲਜਿੰਦਰ ਸਿੰਘ ਨੂੰ ਤੇ ਛੱਬਰ ਸਿੰਘ ਨੂੰ, ਹਰਦੀਪ ਸਿੰਘ ਨੂੰ ਵੀ ਛੱਡਣਾ ਨਹੀਂ ਜੇ। ਗੋਲੀ ਮਾਰੀ ਨੇ ਤੇ।
ਕਿੰਨੇ ਕੁ ਲੋਕ ਸੀ?
ਲੋਕ 200 ਲੋਕ ਸੀ। ਸਾਨੂੰ ਪਹਿਲੇ ਵੀ ਫੋਨ ਆ ਗਏ, 200 ਲੋਕ ਆਂਦੇ ਪਏ, ਤੁਸੀਂ ਸੰਭਲ ਜਾਓ। ਅਸੀਂ ਪਰ ਇੱਥੋਂ ਬੱਚਿਆਂ ਨੂੰ ਲੈ ਕੇ ਗਏ ਆਂ ਤੇ ਉੱਥੇ ਜਾ ਕੇ ਲੁਕਾਇਆ, ਅਸੀਂ ਦਰਵਾਜ਼ਾ ਨਹੀਂ ਲਾਇਆ। ਓਨੇ ਚਿਰ ਨੂੰ ਹਰਦੀਪ ਸਿੰਘ ਦੇ ਘਰੇ ਭੰਨ ਤੋੜ ਕਰਨ ਲੱਗ ਗਏ ਨੇ। ਅਸੀਂ ਕੁੰਡੀਆਂ ਦਰਵਾਜ਼ੇ ਦੀ ਲਾ ਲਈਆਂ ਨੇ ਤੇ ਸ਼ੀਸ਼ੇ ਤੋੜਤੇ ਨੇ, ਅੰਦਰ ਨਹੀਂ ਗਏ। ਜੇ ਅੰਦਰ ਚਲੇ ਜਾਂਦੇ ਤਾਂ ਸਾਡਾ ਇਹਨਾਂ ਕੋਈ ਬੱਚਾ ਨਹੀਂ ਛੱਡਣਾ ਸੀ, ਕੋਈ ਸਾਨੂੰ ਨਹੀਂ ਛੱਡਣਾ ਸੀ ਬੀਬੀਆਂ ਨੂੰ।
ਮੈਂ ਬਲਜਿੰਦਰ ਸਿੰਘ ਪੁੱਤਰ ਸਰਦਾਰ ਸ਼ੇਰ ਸਿੰਘ। ਸਾਡਾ ਜ਼ਮੀਨੀ ਵਿਵਾਦ ਦਾ ਝਗੜਾ ਕਾਫੀ ਟਾਈਮ ਤੋਂ ਕੋਰਟ ਕੇਸ ਵੀ ਚੱਲ ਰਿਹਾ ਜੀ। ਤੇ ਇਹ ਜਿਹੜਾ ਰਾਜ ਸਿੰਘ, ਇਹਦਾ ਪੁੱਤਰ ਕਰਨ ਸਿੰਘ, ਇਹ ਧਮਕੀਆਂ ਦਿੰਦਾ ਜੀ ਬਕਾਇਦਾ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈਗੀ ਹੈ ਜੀ। ਤੇ ਕੱਲ ਇਹਨਾਂ ਦੇ ਬੋਲੇ ਆ ਪਰਿਵਾਰ, ਤੇ ਕੱਲ ਵੀ ਗਾਲੀ ਗਲੋਚ ਦਿੱਤਾ। ਕੱਲ ਇਹਨਾਂ ਵੀ 40-50 ਬੰਦਾ ਲੈ ਕੇ ਸਾਡੇ ਨਾਲ ਲੜਾਈ ਕੀਤੀ ਹੈ ਜੀ। ਤੇ ਅੱਜ ਅਸੀਂ ਸੁਬਾਹ ਖੇਤ ਸੀਗੇ ਤੇ ਸਾਨੂੰ ਫੋਨ ਆਇਆ ਇਸ ਤਰ੍ਹਾਂ ਬੰਦੇ ਆ ਰਹੇ ਆ। ਅਸੀਂ ਖੇਤੋਂ ਆ ਕੇ ਘਰੇ ਅੰਦਰ ਵੜ ਗਏ ਆ, ਮੇਨ ਡੋਰ 'ਚ ਵੜੇ ਨੇ ਤੇ ਆਹ ਡਾਂਗ ਸੋਟਾ ਚਲਾਇਆ, ਵੇਖੋ ਗੁੱਟ ਟੁੱਟ ਗਿਆ ਹੁਣ। ਤੇ ਆਹ ਘਰ ਵਾਲੀ ਛੱਡਣਾ ਨਹੀਂ, ਬਲਜਿੰਦਰ ਸਿੰਘ ਤੇ ਹਰਦੀਪ ਸਿੰਘ ਨੂੰ, ਹਰਦੀਪ ਵੀ ਇਹਨਾਂ ਨੂੰ ਛੱਡਣਾ ਨਹੀਂ, ਇਹਨਾਂ ਨੂੰ ਮਾਰ ਦੇਣਾ। ਉਹ ਫਾਇਰ ਵੀ ਕੀਤਾ, ਚਲੋ ਰੱਬ ਵੱਲੋਂ ਬਚਾਅ ਹੋ ਗਿਆ ਸਾਡਾ। ਤੇ ਬਾਕੀ ਤੋਂ ਭੰਨ ਤੋੜ ਬਾਹਲੀ ਕੀਤੀ ਹੈ। ਤੇ ਮੇਰਾ 4 ਮਾਸ ਦਾ ਇੱਕ ਬੇਬੀ ਹੈ ਤੇ ਉਹਨਾਂ ਦੇ ਅੰਦਰ ਸੀਗੇ, ਭੰਨ ਤੋੜ ਕੀਤੀ ਆ, ਅੰਦਰ ਵੜਦੇ ਸੀਗੇ। ਹਾਂਜੀ, ਤੇ ਆ ਸੱਟ ਲੱਗੀ ਆ ਪਿੱਛੇ ਵੀ।
ਕਿੰਨੇ ਬੰਦੇ ਆਏ ਸੀਗੇ ਜਿਹੜੇ?
ਤਕਰੀਬਨ 200 ਬੰਦਾ ਸੀਗਾ ਜੀ। ਹਾਂਜੀ, ਕੋਈ ਤਾਂ ਹੈਗੇ ਆ ਜਾਣ ਪਛਾਣ ਦੇ। ਕਰਨ ਸਿੰਘ ਆ ਪੁੱਤਰ ਰਾਜ ਸਿੰਘ ਦਾ ਜੀ ਉਰਫ ਮੋਰ, ਸੁਖਵਿੰਦਰ ਸਿੰਘ ਉਰਫ ਮੰਗਾ ਚੱਕ ਰਾਜੇ ਵਾਲਾ ਰਾਜਾ ਰਾਏ, ਤੇ ਚਿਮਨ ਸਿੰਘ ਨੇ ਫੈਰ ਮਾਰਿਆ ਜੀ, ਉਹਦਾ ਖੋਲ ਵੀ ਬਰਾਮਦ ਹੈਗਾ ਜੀ ਇੱਥੇ। ਤੇ ਹੋਰ ਅਣਪਛਾਤੇ ਬੰਦੇ ਸੀਗੇ, ਕਾਫੀ ਬੰਦੇ ਸੀ, ਅੰਦਰ ਵੜੇ ਆ ਜੀ, ਆ ਭੰਨ ਤੋੜ ਕੀਤੀ ਹੈ।
ਕਿੰਨੇ ਘਰਾਂ ਦੀ ਭੰਨ ਤੋੜ ਹੋਈ ਹੈ?
ਇਹ ਚਾਰ ਘਰਾਂ ਦੀ ਭੰਨ ਤੋੜ ਹੋਈ ਹੈ ਜੀ। ਸਾਡੇ ਫਲਾਸ਼ ਚਾਚੇ ਤਾਏ ਜੀ, ਮੇਰੇ ਫਾਦਰ ਦੇ ਚਾਰ ਭਰਾ ਹੈ ਜੀ, ਹਰਦੀਪ ਸਿੰਘ, ਸ਼ੇਰ ਸਿੰਘ, ਗੁਰਦੀਪ ਸਿੰਘ ਤੇ ਸੁਰਜੀਤ ਸਿੰਘ।
ਰਿਸ਼ਤੇਦਾਰ ਹੀ ਜੀ?
ਚਾਰਾਂ ਘਰਾਂ ਦੀ ਭੰਨ ਤੋੜ ਹੋਈ ਹੈ। ਟਾਇਲਟ ਸੀਟ ਤੱਕ ਨਹੀਂ ਛੱਡਿਆ, ਪਿੱਛੇ ਮੋਟਰਸਾਈਕਲ ਪੰਜ ਸੱਤ ਖੜੇ ਆ, ਸਾਰਾ ਕੁਝ ਤੋੜ ਕੇ, ਟਰੈਕਟਰ, ਗੱਡੀਆਂ, ਸਾਰਾ ਕੁਝ। ਬਾਕੀ ਹਾਂਜੀ, ਆ ਬੀਐਸਐਫ ਨੇ ਸਾਡੀ ਮਦਦ ਕੀਤੀ ਹੈ ਜੀ, ਉਹ ਆਏ ਨੇ ਤੇ ਅਸੀਂ ਬਚੇ ਹਾਂ ਜੀ, ਨਹੀਂ ਤਾਂ ਅੱਜ।
ਤੁਹਾਡੇ ਸਵੇਰ ਭੰਨ ਤੋੜ ਹੋ ਗਈ ਘਰ ਵਿੱਚ ਜੀ?
ਜੀ, ਸੁਬਾ ਉਹ ਕੱਲ ਵੀ ਆਏ ਸੀਗੇ ਜੀ। ਕੱਲ ਵੀ ਉਹ ਗੁੰਡੇ ਲੈ ਕੇ ਆਏ ਨੇ। ਕੱਲ ਜੋ ਫਿਰ ਅਸੀਂ ਫੋਨ ਕਰਾਇਆ ਪੁਲਿਸ ਨੂੰ, ਪੁਲਿਸ ਆਈ ਤੇ ਮੌਕੇ ਤੇ ਕੱਲ ਵੀ ਉਹ ਇੱਟਾਂ ਰੋੜੇ ਚਲਾਉਂਦੇ ਰਹੇ ਨੇ ਤੇ ਪੁਲਿਸ ਆਏ ਤੇ ਉਹ ਭੱਜੇ ਨੇ। ਅੱਜ ਸੁਬਾਹ ਜੀ, ਅੱਜ 100 ਬੰਦਾ, ਇੱਕ 150 ਹੀ ਅਣਗਿਣਤ ਬੱਚੇ ਹੈਗੇ ਸੀਗੇ। ਮੈਂ ਬੁੱਢਾ ਕੱਲਾ ਸੀਗਾ ਜੀ, ਮੈਂ ਬੱਚਿਆਂ ਸਾਰਿਆਂ ਨੂੰ ਇੱਕ ਕਮਰੇ 'ਚ ਵਾੜ ਦਿੱਤਾ ਵੀ ਤੁਸੀਂ ਬਾਹਰ ਨਹੀਂ ਨਿਕਲਣਾ, ਭਾਵੇਂ ਕੁਝ ਵੀ ਹੋ ਜਾਏ।
ਮੁਕਾਬਲਾ ਨਹੀਂ ਕੀਤਾ?
ਮੁਕਾਬਲਾ ਨਹੀਂ ਕੀਤਾ ਤੇ ਬਈ ਬੱਚਿਆਂ ਨੂੰ ਤਾਂ ਉਹਨਾਂ ਮਾਰਨ ਦੇ, ਪਰ ਨਾ ਉਹਨਾਂ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਤੇ ਮੇਰੇ ਭਰਾ ਵੀ ਅੰਦਰ ਹੀ ਲੁਕਿਆ ਖੜੋਤਾ ਸੀਗਾ, ਉਹਨਾਂ ਫੈਰ ਵੀ ਮਾਰਿਆ ਰੱਖ ਤੇ, ਤੇ ਜਿਹਦੇ ਫੈਰ ਨਾਲ ਵੱਜਿਆ ਨੀ, ਬਚਤ ਹੋ ਗਈ, ਕੋਈ ਛਰਾ ਵੱਜਾ ਹੋਊਗਾ ਤੇ ਨਿਸ਼ਾਨ ਉਵੇਂ ਹੀ ਖੜੇ ਨੇ। ਖੋਲ ਇੱਕ ਉਹਨਾਂ ਕੋਲ ਬਰਾਮਦ ਤੇ ਇੱਥੇ ਵਿੱਚੇ ਡਿੱਗ ਪਿਆ ਤੇ ਬਾਕੀ ਦੇ ਉਹ ਲੈ ਕੇ ਭੱਜ ਗਏ। ਇਹ ਹਾਂ, ਹਾਂਜੀ, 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 ਬੀਐਸਐਫ ਨੇ ਸਾਡੀ ਮਦਦ ਕੀਤੀ।
ਨਾਲ ਇੱਥੇ ਚੌਂਕੀ ਹੈਗੀ ਵੀ?
ਜਿਸ ਵੇਲੇ ਅਸੀਂ ਆਏ ਤੇ ਉਸ ਵੇਲੇ ਉਹ ਫਿਰ ਭੱਜ ਗਏ ਨੇ, ਫਿਰ ਨਹੀਂ ਖੜੋਤੇ ਹੈਗੇ। ਤੇ ਜਿਸ ਦੇ ਕਾਰਨ ਫਿਰ ਧਮਕੀਆਂ ਵੀ ਦਿੰਦੇ ਰਹੇ ਨੇ। ਉਹਨਾਂ ਕੋਈ ਸਾਡਾ ਕੈਮਰਾ ਨਹੀਂ ਛੱਡਿਆ, ਕੋਈ ਉਹਨਾਂ ਨੇ ਕੋਈ ਚੀਜ਼ ਨਹੀਂ ਛੱਡੀ, ਨਾ ਕੋਈ ਗੱਡੀ ਛੱਡੀ, ਨਾ ਕੋਈ ਟਰੈਕਟਰ ਛੱਡਾ, ਨਾ ਕੋਈ ਟਰਾਲੀ, ਨਾ ਕੋਈ ਟਰੈਕਟਰ। ਤੇ ਫਿਰ ਪਿੰਡ ਵਾਲਿਆਂ ਨੂੰ ਵੀ ਧਮਕੀ ਦੇ ਕੇ ਗਏ ਨੇ। ਸਾਡੇ ਤਾਂ ਕੈਮਰੇ ਤੋੜ ਹੀ ਤੋੜ ਗਏ ਤੇ ਵਿੱਚੋਂ ਕੱਢ ਗਏ। ਬਾਕੀ ਨੇ ਵੀ ਆਖਿਆ ਨੇ, ਜੇ ਤੁਸੀਂ ਆਦੇ ਕੈਮਰੇ ਵਿਖਾਏ ਜੀ ਨਾ, ਤੇ ਅਸੀਂ ਤੁਹਾਨੂੰ ਵੀ ਨਹੀਂ ਛੱਡਣਾ।
ਠੀਕ ਹੈ ਜੀ।
ਤਰ੍ਹਾਂ ਪਹਿਲਾਂ ਹਮਲਾ ਕੀਤਾ ਨੇ ਇੱਧਰੋਂ, ਮੈਂ ਘਰੇ ਸੀ, ਇੱਕ ਮੇਰੀ ਵਾਈਫ ਸੀ, ਇੱਕ ਮੁੰਡਾ ਸੀ। ਅਸੀਂ ਅੰਦਰ ਹੋ ਗਏ। ਇਹਨਾਂ ਨੇ ਇੱਥੋਂ ਤੋੜ ਕੇ ਅੰਦਰ ਵੜ ਗਏ ਨੇ ਤੇ ਵੜ ਕੇ ਤੇ ਮੈਨੂੰ ਉਹਨਾਂ ਨੇ ਫਾਇਰ ਮਾਰਿਆ। ਫਾਇਰ ਤੇ ਮੈਂ ਤਖਤੇ ਓਹਲੇ ਹੋ ਗਿਆ, ਹੋ ਗਏ ਤੇ ਬਾਅਦ ਵਿੱਚ ਮੇਰੇ ਜਦੋਂ ਫਿਰ ਮੈਂ ਇਹਨੂੰ ਵੇਖਿਆ ਨੇ, ਫਿਰ ਜਦੋਂ ਮੈਂ ਬੂਹਾ ਧੱਕੀ ਖੜਾ ਸੀ, ਫਿਰ ਇਹਨਾਂ ਨੇ ਡਾਂਗਾਂ ਮਾਰੀਆਂ।
ਇਹ ਫਾਇਰ ਲੱਗਿਆ ਤੁਹਾਡੇ ਸ਼ਰੇ ਲੱਗੇ?
ਹਾਂਜੀ, ਉਹ ਸ਼ਰੇ ਬੂਹਾ ਖੁੱਲ ਗਿਆ ਨਾ, ਉਹ ਬੂਹਾ ਦੇ ਵਿੱਚੋਂ ਸਾਰਾ ਕੁਝ ਹੋ ਗਿਆ ਤੇ ਬਾਅਦ ਚ ਫਾਇਰ ਵੱਜਾ। ਚਿਮਨ ਸਿੰਘ ਮੈਨੂੰ ਫਾਇਰ ਮਾਰਦਾ ਤੇ ਬਾਕੀ ਦੇ ਭਾਗ ਸਿੰਘ ਤੋਂ ਲਲਕਾਰਾ ਮਾਰਦੇ ਨੇ ਵੀ ਤੁਸੀਂ ਇਹਨੂੰ ਛੱਡਣਾ ਨਹੀਂ, ਮਾਰ ਦੇਣਾ।
ਦੋਵਾਂ ਦੇ ਹੱਥਾਂ ਬੰਦੂਕਾਂ।
ਤੇ ਉਹ ਕਰਨ ਸੀ ਉਹ ਤੇ ਉਹ ਸਾਰੇ ਜਿਹੜੇ ਹੈਗੇ ਸੀ, ਉਹ ਉਹਨਾਂ ਨੇ ਸਾਰਿਆਂ ਨੇ ਮੇਰੇ ਦੁਆਲੇ ਹੋ ਗਏ। ਬਾਅਦ ਚ ਫਿਰ ਮੈਂ ਤਾਂ ਰਿੜ ਕੇ ਅੰਦਰ ਵੜ ਗਿਆ। ਫਿਰ ਮੇਰੇ ਤੋਂ ਫਿਰ ਤਾਂ ਹੱਲਾ ਹੀ ਨਹੀਂ ਗਿਆ ਕਿਧਰੋਂ ਵੀ। ਮੈਂ ਬਾਅਦ ਚ ਫਿਰ ਰੌਲਾ ਪਾ ਕੇ ਚੁੱਪ ਕਰਕੇ ਮੈਂ ਤਾਂ ਮੰਜੇ ਦੇ ਥੱਲੇ ਵੜ ਗਿਆ। ਤੇ ਉਦੋਂ ਬਾਅਦ ਚ ਫਿਰ ਇੱਧਰ ਹੀ ਟੁੱਟ ਭੰਨ ਜਿੰਨੀ ਕੀਤੀ ਗਏ ਨੇ, ਫਿਰ ਉੱਧਰ ਗਏ ਚਲੇ।
ਕਿੰਨੇ ਘਰਾਂ 'ਚ ਤੁਹਾਡੇ ਤੋੜ ਸਾਰੇ ਭਰਾਵਾਂ ਦੇ?
ਸਾਡੇ ਚਾਰ ਘਰ ਮੈਂ ਚਾਰੇ ਪਾਇਆ, ਚਾਰੇ ਭਾਈ ਸੀ, ਚਾਰੇ ਘਰਾਂ ਦੀ ਤੋੜ ਭੰਨ ਕਰ ਦਿੱਤੀ ਨੇ ਉਹਨਾਂ।
ਚਾਰ ਭਰਾ। ਅੱਛਾ।
ਕੋਈ ਨਹੀਂ ਚੀਜ਼ ਦੀ ਉਹਨਾਂ ਤੰਦੂਰ ਤੱਕ ਨਹੀਂ ਛੱਡਾ, ਉਹਨਾਂ ਤੰਦੂਰ ਵੀ ਤੋੜ ਦਿੱਤੇ ਨੇ। ਅਸੀਂ ਹਰਦੀਪ ਸਿੰਘ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਕਾਫੀ ਜਣੇ ਹੈਗੇ ਸੀ ਜਿਹੜੇ ਆਏ ਨੇ। ਸਾਡਾ ਜ਼ਮੀਨ ਦਾ ਮਸਲਾ ਸੀ, ਬਟ ਜ਼ਮੀਨ ਦਾ ਕੋਰਟ ਸਾਡੇ ਕੋਲ ਸਟੇ ਹੈਗਾ, ਕੋਰਟ ਵਿੱਚ ਚੱਲ ਰਿਹਾ ਸਾਡਾ ਮਤਲਬ ਕੇਸ, ਤੇ ਤੁਸੀਂ ਕੋਰਟ ਦੇ ਅਕੋਰਡਿੰਗ ਕਰੋ। ਆਏ ਦਿਨ ਕਿਤੇ ਨਾ ਕਿਤੇ ਰੋਜ਼ ਹੀ ਥੋੜ੍ਹੇ ਕੁ ਦਿਨਾਂ ਬਾਅਦ ਗੁੰਡੇ ਲੈ ਕੇ ਆਏ ਰਹਿੰਦੇ ਨੇ, ਬਟ ਅੱਜ ਤਾਂ ਇਹਨਾਂ ਨੇ ਹੱਦ ਹੀ ਕਰਤੀ ਕਿ ਬਹੁਤ ਸਾਰੇ ਜਣੇ ਲੈ ਕੇ ਆਏ ਨੇ, ਸਭ ਨੇ ਡਰੱਗਸ ਲਈ ਹੋਈ ਸੀ ਔਰ ਸਾਡੇ ਛੋਟੇ ਛੋਟੇ ਬੱਚੇ ਸੀ ਇੱਕ ਰੂਮ 'ਚ। ਸਾਡੇ ਮਤਲਬ ਫਾਦਰ ਇਨ ਲਾਅ ਹੀ ਨੇ ਉਹ ਮੇਰੇ, ਤੇ ਉਹਨਾਂ ਨੇ ਸਾਨੂੰ ਅੰਦਰ ਕਰ ਦਿੱਤਾ ਸਾਰਿਆਂ ਨੂੰ ਵੀ ਤੁਸੀਂ ਇੱਕ ਜਗ੍ਹਾ ਤੇ ਅੰਦਰ ਹੋ ਜਾਓ, ਬਟ ਉਹਨਾਂ ਨੇ ਅੰਦਰ ਵੀ ਨਹੀਂ ਛੋੜਿਆ ਕਿ ਸਾਰੇ ਬੱਚੇ ਔਰ ਜਿਹੜੇ ਲੇਡੀਜ਼ ਹੈਗੇ ਸੀ ਸਾਰੀਆਂ ਮੰਜਿਆਂ ਦੇ ਨੀਚੇ ਮਤਲਬ ਛੁਪ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਔਰ 6 ਮੰਥ ਦਾ ਇੱਕ ਬੇਬੀ ਸੀ, ਉਹਨੂੰ ਵੀ ਉਹਦੀ ਮਦਰ ਕਿੱਥੇ ਸੀ, ਉਹ ਕਿੱਥੇ ਸੀ ਵਿਚਾਰਾ, ਉਹ ਚੀਕ ਚੀਕ ਕੇ ਕਹਿ ਰਹੀ ਸੀ ਕਿ ਪਲੀਜ਼ ਉਹਨੂੰ ਬਚਾ ਲਓ। ਮਤਲਬ ਉਹਨਾਂ ਕੋਲ ਇੰਨਾ ਸੀ ਕਿ ਜੇ ਕੋਈ ਵੀ ਸਾਹਮਣੇ ਆ ਜਾਂਦਾ ਤਾਂ ਉਹ ਨਾਲ ਦੀ ਨਾਲ ਹੀ ਉਹ ਕਰ ਰਹੇ ਸੀ। ਕੋਈ ਚੀਜ਼ ਨਹੀਂ ਛੱਡੀ, ਹਰ ਤਰ੍ਹਾਂ ਦੀ ਤੋੜ ਭੰਨ। ਔਰ ਈਵਨ ਕਿ ਸਾਡੇ ਘਰ 'ਚ ਦੇਖੋ ਕਿ ਤੁਸੀਂ ਖੁਦ ਹੀ ਜਾ ਕੇ ਦੇਖਿਆ ਹੋਏਗਾ ਕਿ ਕਿੰਨਾ ਕੁਝ ਹੋਇਆ ਹੈ। ਜੋ ਕੁਛ ਕੁਛ ਇੱਕ ਛੋਟੀ ਤੋਂ ਛੋਟੀ ਚੀਜ਼, ਬਾਥਰੂਮ ਦੀਆਂ ਟੋਇਲਟਸ ਦੀਆਂ ਸੀਟਸ ਤੱਕ ਨਹੀਂ ਛੱਡੀਆਂ ਉਹਨਾਂ ਨੇ ਔਰ ਇੰਨਾ ਕੁਛ ਕਰਿਆ ਹੈ। ਔਰ ਨਾਲ ਸਾਡੇ ਜਿਹੜੇ ਨਾਲ ਵੀ ਸੀ, ਹੁਣ ਉਹਨਾਂ ਨੇ ਸਭ ਜਣਿਆਂ ਨੇ ਕੀ ਕੀਤਾ ਕਿ ਸਾਡੀ ਜਿਹੜੀ ਪੇਟੀ ਵੀ ਉਹ ਵੀ ਓਪਨ ਕਰਕੇ ਉਹਨਾਂ ਵਿੱਚੋਂ ਵੀ ਸਾਡਾ ਗੋਲਡ ਪਿਆ ਸੀ, ਮਦਰ ਇਨ ਲਾਅ ਦਾ ਸੀ ਗੋਲਡ, ਉਹ ਵੀ ਸਾਰਾ ਲੈ ਗਏ ਨੇ। ਕੁਛ ਨਗਦੀ ਸੀ, ਨਗਦੀ ਵੀ ਨਾਲ ਲੈ ਗਏ ਨੇ। ਔਰ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਇਹਨਾਂ ਤੇ ਆਈ ਰਿਕੁਐਸਟ ਟੂ ਡੀਐਸਪੀ ਕਿ ਪਲੀਜ਼ ਉਹਨਾਂ ਲਈ ਕੁਛ ਇਹੋ ਜਿਹਾ ਕਰੋ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ। ਬਹੁਤ ਜ਼ਿਆਦਾ ਸਾਡੇ ਤੇ ਰੋਜ਼ ਹੀ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਨੇ, ਕਿੰਨੀ ਕੁ ਦੇਰ ਕੋਈ ਚੁੱਪ ਬੈਠਦਾ?
ਅੱਜ ਸਾਨੂੰ
ਪਲੀਜ਼ ਅੱਜ ਜੇ ਚੌਂਕੀ ਤੋਂ ਪੁਲਿਸ ਵਾਲੇ ਚੌਂਕੀ ਵਾਲੇ ਨਾ ਆਉਂਦੇ ਤਾਂ ਸ਼ਾਇਦ ਮਤਲਬ ਪੋਸੀਬਿਲਿਟੀ ਨਹੀਂ ਹੈਗੀ ਸੀ ਕਿ ਅਸੀਂ ਅੱਜ ਬਚ ਸਕਦੇ।
ਆਏ ਨੇ, ਆਂਦਿਆਂ ਸਾਰ ਹੀ ਮੈਂ ਇਹਨਾਂ ਨੇ ਫੈਰ ਮਾਰਿਆ, ਮੈਂ ਕੋਠੇ ਤੇ ਚੜ੍ਹ ਗਿਆ। ਮੈਂ ਉੱਥੋਂ ਲੁਕ ਵੇਖਿਆ, ਲੁੱਕ ਕੇ ਇਹਨਾਂ ਫੈਰ ਮਾਰਿਆ ਜਦੋਂ, ਤੇ ਮੈਂ ਉਹ ਕੋਠੇ ਤੋਂ ਮਾਰੀ ਛਾਲ ਤੇ ਮੈਂ ਭੱਜ ਕੇ ਗਿਆ BSF ਦੀ ਪੋਸਟ ਵਿੱਚ। ਉਹਨਾਂ ਨੂੰ ਜਾ ਕੇ ਰਿਕੁਐਸਟ ਕੀਤੀ, ਬੇਨਤੀ ਕੀਤੀ। ਮੈਂ ਕਿਹਾ ਸਾਡੇ ਜੀ ਸਾਰੇ ਮਾਰ ਦਿੱਤੇ ਉਹਨਾਂ ਫੈਰ ਮਾਰ ਮਾਰ ਕੇ, ਬਚਾਓ ਸਾਨੂੰ ਆ ਕੇ। ਸਾਨੂੰ BSF ਦੇ ਜਵਾਨ ਆਏ ਨੇ, ਉਹਨਾਂ ਨੇ ਆਣ ਕੇ ਸਾਡੀ ਸੁਰੱਖਿਆ ਕੀਤੀ, ਉਹਨਾਂ ਬਚਾਇਆ ਸਾਨੂੰ ਆ ਤੇ ਕਢਾਇਆ, ਨਹੀਂ ਤਾਂ ਸਾਡਾ ਅੱਜ ਕੋਈ ਨਹੀਂ, ਸਾਰੇ ਜੀ ਮਾਰ ਜਾਣੇ ਸੀ ਉਹਨਾਂ ਨੇ। ਉਹਨਾਂ ਕੋਲ ਦੋ 12 ਬੋਰ ਨੇ ਤੇ ਇੱਕ ਪਿਸਤੌਲ ਏ ਤੇ ਪਤਾ ਨਹੀਂ 25, 30, 40 ਕੇ 100, 200 ਬੰਦਾ ਏ ਜਿਹੜੇ ਉਹ ਉਹਨਾਂ ਦੇ ਆਂਦਾ ਤੱਕ ਉਹ ਭੱਜ ਗਏ ਨੇ। ਫਿਰ ਉਹਨਾਂ ਦੇ ਆਂਦਾ ਤੱਕ ਨਿਕਲ ਗਏ ਨੇ।
ਹਾਂਜੀ, ਕੀ ਕਹਿਣਾ ਚਾਹੋਗੇ?
ਘਰੇ ਸਾਡੇ ਆਏ ਨੇ ਬਦਮਾਸ਼, ਬਹੁਤ ਨੁਕਸਾਨ ਕਰ ਗਏ ਨੇ। ਸਾਡੇ ਬੱਚਿਆਂ ਦੀ ਜਾਨ ਅਸੀਂ ਮਸਾਂ ਬਚਾਈ ਏ।
ਪਹਿਲਾਂ ਵੀ ਹਮਲਾ ਹੋਇਆ ਸੀ ਤੁਹਾਡੇ ਘਰ ਤੇ?
ਹਾਂਜੀ, ਕੱਲ ਵੀ ਇਹਨਾਂ ਨੇ ਕੀਤਾ ਹੈ। 15-20 ਗੁੰਡੇ ਕੱਲ ਵੀ ਆਏ ਨੇ।
ਨੁਕਸਾਨ ਕਾਫੀ ਹੋ ਗਿਆ ਘਰ?
ਹਾਂਜੀ, ਸਾਰੀ ਭੰਨ ਤੋੜ ਤੁਸੀਂ ਦੇਖ ਹੀ ਰਹੇ ਹੋ, ਕੁਛ ਨਹੀਂ ਛੱਡਿਆ। 5 ਤੋਲੇ ਸੋਨਾ ਵੀ ਲੈ ਗਏ ਨੇ।
ਪੁਲਿਸ ਪਹੁੰਚੀ ਮੌਕੇ ਤੇ ਜੀ?
ਆ ਹੁਣ ਹੀ ਆਈ ਪੁਲਿਸ, ਨਹੀਂ ਪਹਿਲੇ ਆਈ। ਹਾਂਜੀ।
ਜੀ ਰਜਿੰਦਰ ਜੀ, ਕੱਲ ਜਿਹੜੀ ਲੜਾਈ ਹੋਈ ਸੀ, ਕਿਹੜੇ ਮਸਲੇ ਨੂੰ ਲੈ ਕੇ?
ਕੱਲ ਦੇਖੋ ਜੀ, ਅਸੀਂ ਆਪਦੀ ਜ਼ਮੀਨ ਵਾਹੀ ਆ, ਉਹਦੇ ਕਾਰਨ ਅਸੀਂ ਵਾਹ ਤੇ ਆਪਦੇ ਸੌਂ ਗਏ। ਕੱਲ ਅਚਾਨਕ ਹੀ ਕੈਮਰੇ ਲੱਗੇ ਹੋਏ ਸੀ, ਅਸੀਂ ਉਹਦੇ 'ਚ ਦੇਖ ਲਿਆ ਜਦੋਂ 20 25 ਕੱਲ ਵੀ ਗੁੰਡੇ ਇਹਨਾਂ ਲਿਆਂਦੇ ਆ। ਕੈਮਰੇ ਤੋੜਨ ਲੱਗੇ ਸੀ, ਕੈਮਰੇ ਤੋਂ ਬਚੇ। ਕੱਲ ਇਹਨਾਂ ਪੂਰੀ ਤੋੜ ਭੰਨ ਕੱਲ ਵੀ ਕੀਤੀ ਆ। ਜਿਹੜੇ ਮੰਮੀ ਨੂੰ ਸੱਟਾਂ ਲੱਗੀਆਂ, ਇੱਕ ਰਿਸ਼ਤੇਦਾਰ ਆਇਆ ਹੋਇਆ ਸੀ ਮੇਰੇ ਸਾਲੇ ਦਾ ਬੇਟਾ, ਉਹਦੀ ਬਾਂਹ ਟੁੱਟ ਗਈ ਸੀ, ਉਹਨੂੰ ਐਡਮਿਟ ਅਸੀਂ ਤਾਂ ਕਰਾਉਣ ਗਏ ਹੋਏ ਸੀ, ਦੋਵੇਂ ਬ੍ਰਦਰ ਉੱਥੇ ਸੀਗੇ ਫਿਰੋਜ਼ਪੁਰ। ਤੇ ਇੱਥੇ ਅਚਾਨਕ ਅੱਜ ਸਵੇਰੇ ਫਿਰ ਇਹਨਾਂ ਆਣ ਕੇ ਹਮਲਾ ਕਰ ਦਿੱਤਾ ਪੂਰਾ ਘਰ ਦਾ। ਘੱਟੋ ਘੱਟ 100 150 ਬੰਦਾ ਆਇਆ ਹੈ, ਜੋ ਕਿ ਭੰਨ ਤੋੜ ਕੋਈ ਚੀਜ਼ ਵੀ ਨਹੀਂ ਛੱਡੀ। ਦੇਖ ਹੀ ਰਹੇ ਤੁਸੀਂ ਆਪ ਹੀ ਵੀਡੀਓ 'ਚ। ਕੋਈ ਗੋਲਡ ਪਿਆ ਸੀ ਸਾਡਾ, ਉਹ ਵੀ ਕੱਢ ਲਗਾਇਆ। ਪੈਸੇ ਹੀ ਲੱਖ ਰੁਪਏ ਪਿਆ ਸੀ, ਉਹ ਵੀ ਕੱਢ ਲਗਾਇਆ ਜੀ।
ਕੀ ਮੰਗ ਕੀ ਹੈ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹ ਕਹਿੰਦੇ ਆ ਵੀ ਜਿਹੜੀ ਗੁੰਡਾਗਰਦੀ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਚਲੋ ਸਾਡਾ ਨੁਕਸਾਨ ਹੋ ਗਿਆ, ਆਉਣ ਵਾਲੇ ਸਮੇਂ 'ਚ ਦੂਜੇ ਦੂਜੇ ਪਰਿਵਾਰਕ ਵੀ ਬਚਣ ਇਸ ਤੋਂ। ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਬਣਦੀ ਕੀਤੀ ਜਾਵੇ। ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ, ਸੀਐਮ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਅਸੀਂ।
ਇੱਕ 6 ਮੰਥ ਦਾ ਬੇਬੀ, ਉਹਦੀ ਮਦਰ ਦੂਸਰੇ ਮੰਜ਼ਿਲ ਦੇ ਨੀਚੇ, "ਪਲੀਜ਼ ਦੀਦੀ, ਦੀਦੀ, ਮੇਰੇ ਬੇਟੇ ਨੂੰ ਉਠਾਓ, ਮੇਰੇ ਬੇਟੇ ਨੂੰ ਫੜ ਲਓ, ਉਹਨੂੰ ਕੁਝ ਹੋ ਜਾਏਗਾ।" ਤੇ ਉਹਨੇ ਇੰਨਾ ਵੀ ਨਹੀਂ ਸਹੀ ਕੀਤੀ। ਮੈਂ ਅੱਗੇ ਆ ਸਕਦੀ ਸੀ, ਕੁਝ ਕਰ ਸਕਦੀ ਸੀ, ਬਟ ਉਹਨਾਂ ਨੇ ਇੰਨਾ ਕੁ ਕੁਝ ਨਸ਼ਾ ਕੀਤਾ ਹੋਇਆ ਸੀ ਕਿ ਸਰ ਉਹ ਕੁਝ ਵੀ ਕਿਸੇ ਨੂੰ ਕੁਝ ਵੀ ਕਰ ਸਕਦੇ, ਹੱਥ 'ਚ
ਸਾਹਿਬ ਜੀ, ਇਹ ਸਾਹਿਬ ਨੂੰ ਵੀ ਪੁੱਛ ਲਓ, ਕੱਲ ਇਹ ਨਾ ਆਂਦੇ ਨਾ ਤਾਂ ਕੱਲ ਵੀ ਉਹ ਬੰਦੇ ਇਹਨਾਂ ਨੇ ਭਜਾਏ ਨੇ। ਪੁੱਛ ਲਓ ਇਹਨਾਂ ਸਾਹਿਬ ਹੋਰਾਂ ਤੋਂ। ਕੱਲ ਵੀ ਲਿਆਂਦੇ। ਅਸੀਂ ਮੁਲਾਜ਼ਮਾਂ ਨੇ ਇਹਨਾਂ ਨੂੰ ਫੋਨ ਕੀਤਾ, ਵਿਚਾਰੇ ਉਹ ਭੱਜੇ ਆਏ ਨੇ। ਅੱਛਾ ਵੀ ਇਹ ਆਏ ਨੇ ਤੇ ਇਹਨਾਂ ਨੇ ਭਜਾਏ ਨੇ, ਪੁੱਛ ਲਓ। ਹਾਂਜੀ, ਹਾਂਜੀ, ਨਹੀਂ, ਨਹੀਂ।
ਨਹੀਂ ਕੀਤਾ ਬਚਾ ਤਾਂ ਫੇਰ ਆਖੋ। ਤੜਕੇ ਬੰਦਾ ਹੋ ਜਾਏ ਤੇ ਕੀ
ਉਹ ਤਾਂ ਕਹੀ ਜਾਂਦੇ।
ਭਾਵੇਂ 10 ਬੰਦੇ।
ਜਿੰਨੇ ਕਹਿਣਗੇ ਮੈਂ ਉਹਨੇ ਲਿਖ ਦੇਣਾ ਜਿਵੇਂ।
ਇਹ ਪੰਜ ਗਰਾਈ ਪਿੰਡ ਪੈਂਦਾ ਹੈਗਾ GURUHARSAHAI ਦੇ ਵਿੱਚ, ਚੌਂਕੀ ਪੰਜੇ ਗਏ ਪੈਂਦੀ ਕਿ ਤੇ ਇੱਥੇ ਪਤਾ ਲੱਗਿਆ ਸੀ ਇੱਥੇ ਲੜਾਈ ਹੋਈ ਹੈ। ਤੇ ਇਹਨਾਂ ਦਾ ਸੀਗਾ ਭੈਣ ਭਰਾ ਦਾ ਰੌਲਾ ਹੈਗਾ, ਜ਼ਮੀਨ ਦਾ ਰੌਲਾ। ਪਹਿਲੇ ਵੀ ਇੱਕ ਮੁਕੱਦਮਾ ਇਹਨਾਂ ਦੇ ਰਾਜ ਸਿੰਘ ਤੇ ਉਹਦੇ ਬੇਟੇ ਦੇ ਉੱਪਰ ਚੱਲ ਰਿਹਾ ਹੈਗਾ। ਤੇ ਉਹਨਾਂ ਨੇ ਫਿਰ ਆ ਕੇ ਕੱਲ੍ਹ ਇਹਨਾਂ ਦੇ ਤਿੰਨ ਘਰਾਂ ਦੇ ਵਿੱਚ ਚੰਗੀ ਭੰਨ ਤੋੜ ਕੀਤੀ ਹੈਗੀ ਹੈ। ਈਵਨ ਕਿ ਜਿਹੜੇ ਬਾਥਰੂਮ ਵਗੈਰਾ ਉਹਨਾਂ ਦੀ ਸੀਟਾਂ ਵਗੈਰਾ ਵੀ, ਜਿਹੜੇ ਇੱਥੇ ਇਕਵਿਪਮੈਂਟ ਲੱਗੇ ਹੈਗੇ ਸਾਰੇ ਸਾਰੇ ਤੋੜ ਭੰਨ ਕੀਤੀ ਗਈ। ਸੋ ਫਾਇਰ ਵੀ ਇੱਥੇ ਚਲਾਇਆ ਗਿਆ। ਸੋ ਜਿਹੜਾ ਕੋਈ ਸਮਾਨ ਸਮੂਨ ਵਗੈਰਾ ਉਹ ਬਿਆਨ ਵਗੈਰਾ ਲਿਖਾ ਰਹੇ ਨੇ, ਜਿਸ ਤਰ੍ਹਾਂ ਦੀ ਸੂਰਤ ਹੋਈ ਉੱਦਾਂ ਹੀ ਕਾਰਵਾਈ ਕਰਾਂਗੇ ਜੀ ਉੱਪਰ।
ਸਰ, ਫਾਇਰ ਹੋਏ, ਕੋਈ ਬਚਤ ਹੋ ਗਈ ਤੇ ਲੱਗੇ ਆ ਲੋਕਾਂ ਦੇ?
ਨਹੀਂ, ਇੱਕ ਮੁੰਡਾ ਹੈਗਾ ਜਿਹਦੇ ਬਾਂਹ 'ਤੇ ਲੱਗੇ ਨੇ, ਬਜ਼ੁਰਗ ਨੇ, ਉਹਨੂੰ ਅਸੀਂ ਐਡਮਿਟ ਕਰਵਾਇਆ ਉੱਥੇ।
ਕਿੰਨੇ ਲੋਕ ਦੱਸੇ ਜਾ ਰਹੇ ਜੀ?
ਉਹਦੇ 8-9 ਬੰਦੇ ਤਾਂ ਕਹਿ ਰਹੇ ਸੀਗੇ ਤੇ ਬਾਕੀ ਜਿੰਨੇ ਮੋਟਰਸਾਈਕਲ ਉਰੇ ਖੜ੍ਹੇ ਨੇ, ਆਂਢ ਗੁਆਂਢ ਦੇ ਵਿੱਚ ਜਿੰਨੇ ਮੋਟਰਸਾਈਕਲ ਖੜ੍ਹੀ ਸਾਰੇ ਤੋੜ ਕੇ ਗਏ ਨੇ। ਮੈਂ ਦੇਖਿਆ ਸਾਰਾ ਮਾਹੌਲ, ਇੱਕ ਇੱਕ ਘਰ ਦੇ ਵਿੱਚ ਸਾਰੇ ਇੱਕ ਇੱਕ ਚੀਜ਼ ਕਮਰੇ ਤੋੜੇ ਹੈਗੇ ਨੇ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ?
ਉਹ ਹੁਣ ਦੇਖਦੇ ਹਾਂ ਇੱਥੇ CCTV ਕੈਮਰੇ ਕਿੱਥੇ ਕਿੱਥੇ ਹੈਗੇ ਨਾਲ। ਉਹ ਵੈਸੇ ਤਾਂ ਇਹਨਾਂ ਨੂੰ ਬਾਈ ਨੇਮ ਪਤਾ ਵੀ ਕਿਹੜੇ ਕਿਹੜੇ ਬੰਦੇ ਹੈਗੇ ਤੇ ਇਹਨਾਂ ਦਾ ਰਿਸ਼ਤੇਦਾਰ ਹੀ ਹੈਗੇ, ਤੇ ਜਿਹੜੇ ਵੀ ਹੋਣਗੇ ਸਾਰੇ ਸਲਾਖਾਂ ਦੇ ਪਿੱਛੇ ਹੋਣਗੇ ਜੀ।